ਸ਼ੰਕਰਾਪੁਰੀ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਪੰਜ ਭਾਦੋਂ ਵਾਲੇ ਦਿਨ ਮੇਲਾ ਮਨਾਇਆ ਜਾ ਰਿਹਾ ਹੈ ਤੇ ਉਹਨਾਂ ਦੀ ਯਾਦ ਦੇ ਵਿੱਚ ਮੈਂ ਇੱਕ ਸ਼ਬਦ ਲਿਖਿਆ, ਉਹ ਪੇਸ਼ ਕਰਨ ਲੱਗਾ। ਸਵਾਮੀ ਸ਼ੰਕਰਾਪੁਰੀ ਜੀ ਹਰਮੰਦਰ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਸਿਰ ਤੇ ਲੈ ਕੇ ਆਏ, ਪਾਣੀ ਵਿੱਚ ਦੀ ਲੰਘ ਕੇ ਆਏ, ਬੇੜੀ ਰਾਹੀਂ ਪਾਣੀ ਵਿੱਚ ਦੀ ਲੰਘ ਕੇ ਆਏ। ਸੰਤੂ ਵਾਲੇ ਸਮਾਧੀ ਲਾਈ ਓਏ, ਇੱਥੇ ਮੇਲਾ ਲੱਗਦਾ, ਪਿੰਡ ਸੰਤੂ ਵਾਲੇ ਆਈ ਓਏ, ਇੱਥੇ ਮੇਲਾ ਲੱਗਦਾ। ਸਵਾਮੀ ਸ਼ੰਕਰਾਪੁਰੀ ਦੇ ਦਰ ਆਈ ਓਏ, ਇੱਥੇ ਮੇਲਾ ਲੱਗਦਾ, ਇੱਥੇ ਮੇਲਾ ਲੱਗਦਾ। ਮੰਨਦਾ ਸੀ ਗੁਰੂਆਂ ਦਾ ਕਹਿਣਾ, ਉੱਠ ਅੰਮ੍ਰਿਤ ਵੇਲੇ ਹੀ ਲੈਣਾ, ਨਾਮ ਗੁਰੂ ਦਾ ਲੈਂਦੇ ਰਹਿਣਾ, ਚਰਨਾਂ 'ਚ ਸੀਸ ਨਵਾਈ ਓਏ, ਇੱਥੇ ਮੇਲਾ ਲੱਗਦਾ। ਪਿੰਡ ਸੰਤੂ ਵਾਲੇ ਆਈ ਓਏ, ਇੱਥੇ ਮੇਲਾ ਲੱਗਦਾ। ਸਵਾਮੀ ਸ਼ੰਕਰਾਪੁਰੀ ਦੇ ਦਰ ਆਈ ਓਏ, ਇੱਥੇ ਮੇਲਾ ਲੱਗਦਾ। ਤੜਕੇ ਉੱਠ ਤੂੰ ਸਿਮਰਨ ਕਰ ਲੈ, ਨਾਮ ਗੁਰਾਂ ਦੀ ਬਾਣੀ ਪੜ੍ਹ ਲੈ। ਤੜਕੇ ਉੱਠ ਤੂੰ ਸਿਮਰਨ ਕਰ ਲੈ, ਨਾਮ ਗੁਰਾਂ ਦੀ ਬਾਣੀ ਪੜ੍ਹ ਲੈ, ਚਰਨੀ ਸੀਸ ਨਵਾਈ ਓਏ, ਇੱਥੇ ਮੇਲਾ ਲੱਗਦਾ। ਸਵਾਮੀ ਸ਼ੰਕਰਾਪੁਰੀ ਦੇ ਦਰ ਆਈ ਓਏ, ਇੱਥੇ ਮੇਲਾ ਲੱਗਦਾ। ਪਿੰਡ ਸੰਤੂ ਵਾਲੇ ਆਈ ਓਏ, ਇੱਥੇ ਮੇਲਾ ਲੱਗਦਾ। ਗੁਰੂ ਦੁਆਰੇ ਆਉਂਦਾ ਆਵੀਂ, ਵਾਹਿਗੁਰੂ ਨਾਮ ਤੇ ਆਉਂਦਾ ਜਾਵੀਂ। ਗੁਰੂ ਦੁਆਰੇ ਆਉਂਦਾ ਆਵੀਂ, ਵਾਹਿਗੁਰੂ ਨਾਮ ਤੇ ਆਉਂਦਾ ਜਾਵੀਂ, ਵਾਹਿਗੁਰੂ ਨਾਮ ਤੇ ਆਉਂਦਾ ਜਾਵੀਂ। ਮੂੰਹੋਂ ਮੰਗ ਮਰਾਦਾਂ ਪਾਵੀਂ, ਮੂੰਹੋਂ ਮੰਗ ਮਰਾਦਾਂ ਪਾਵੀਂ, ਤੂੰ ਸੇਵਾ ਕਰਦਾ ਜਾਈ ਓਏ, ਇੱਥੇ ਮੇਲਾ ਲੱਗਦਾ। ਸਵਾਮੀ ਸ਼ੰਕਰਾਪੁਰੀ ਦੇ ਦਰ ਆਈ ਓਏ, ਇੱਥੇ ਮੇਲਾ ਲੱਗਦਾ। ਪਿੰਡ ਸੰਤੂ ਵਾਲੇ ਆਈ ਓਏ, ਇੱਥੇ ਮੇਲਾ ਲੱਗਦਾ। ਬਾਬਾ ਜੀ ਦੀ ਰਾਮ ਤਲਾਈ, ਸਭ ਦੇ ਜਾਵੇ ਦੁੱਖ ਮਟਾਈ। ਬਾਬਾ ਜੀ ਦੀ ਰਾਮ ਤਲਾਈ, ਸਭ ਦੇ ਜਾਵੇ ਦੁੱਖ ਮਟਾਈ। ਸਭ ਸੰਗਤਾਂ ਨੇ ਜੋਤ ਜਗਾਈ, ਸਭ ਸੰਗਤਾਂ ਨੇ ਜੋਤ ਜਗਾਈ। ਤੂੰ ਮੰਗੀਆਂ ਮਰਾਦਾਂ ਪਾਈ ਓਏ, ਤੂੰ ਗੋਰਿਆ ਸ਼ਬਦ ਤਾ ਗਾਈ ਓਏ, ਇੱਥੇ ਮੇਲਾ ਲੱਗਦਾ। ਮੂੰਹ ਮੰਗੀਆਂ ਮਰਾਦਾਂ ਪਾਈ ਓਏ, ਤੂੰ ਗੋਰਿਆ ਸ਼ਬਦ ਤਾ ਗਾਈ ਓਏ, ਇੱਥੇ ਮੇਲਾ ਲੱਗਦਾ। ਸਵਾਮੀ ਸ਼ੰਕਰਾਪੁਰੀ ਦੇ ਦਰ ਆਈ ਓਏ, ਇੱਥੇ ਮੇਲਾ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਚੰਗਾ ਲੱਗਾ ਸ਼ਬਦ ਮੇਰਾ ਤੇ ਸ਼ੇਅਰ ਜ਼ਰੂਰ ਕਰਨਾ।